ਬਹੁਤ ਹੀ ਸਤਿਕਾਰਯੋਗ ਸਾਥੀਓ, ਸਭ ਤੋਂ ਪਹਿਲਾਂ ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਕਾਫੀ ਸਾਥੀਆਂ ਦੇ ਮੈਨੂੰ ਮੈਸੇਜ ਆ ਰਹੇ ਹਨ ਸਰ ਕਿ ਪੋਲਿੰਗ ਏਜੰਟ ਦੀ ਜੋ ਨਿਯੁਕਤੀ ਵਾਲਾ ਫਾਰਮ ਹੈ ਉਹ ਕਿਸ ਤਰ੍ਹਾਂ ਭਰਿਆ ਜਾਣਾ ਹੈ ਜੀ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਸਾਰਾ ਜਾਣਾਂਗੇ ਕਿ ਪੋਲਿੰਗ ਏਜੰਟ ਦਾ ਜੋ ਨਿਯੁਕਤੀ ਫਾਰਮ ਹੈ ਕਿਸ ਤਰ੍ਹਾਂ ਭਰਿਆ ਜਾਏਗਾ ਜੀ। ਤੇ ਸਾਥੀਓ, ਅੱਗੇ ਚੱਲਣ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਹੈ ਜੀ, ਤੇ ਤਾਂ ਜੋ ਮੇਰੀ ਹਰੇਕ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਆ ਹੁਣ ਆਪਾਂ ਇੱਕ ਇੱਕ ਕਰਕੇ ਦੇਖਦੇ ਹਾਂ ਕਿ ਕਿਹੜੇ ਕਾਲਮ ਵਿੱਚ ਕੀ ਭਰਿਆ ਜਾਣਾ ਹੈ ਜੀ। ਤੇ ਸਭ ਤੋਂ ਪਹਿਲਾਂ ਜਿਸ ਤਰ੍ਹਾਂ ਲਿਖਿਆ ਹੋਇਆ ਹੈ ਜੋ ਉਕਤ, ਜੋ ਉਕਤ ਤੋਂ ਪਹਿਲਾਂ ਜੋ ਉਮੀਦਵਾਰ ਹੈ ਉਸ ਦਾ ਨਾਮ ਆਏਗਾ। ਜਿਸ ਤਰ੍ਹਾਂ ਮੰਨ ਲਓ ਕਿ ਉਮੀਦਵਾਰ ਦਾ ਨਾਮ ਹੈ ਕਰਤਾਰ ਸਿੰਘ ਸਨ of Sardara Singh, ਤੇ ਪਹਿਲਾਂ ਲਿਖਿਆ ਜਾਣਾ ਹੈ ਇਸ ਜਗ੍ਹਾ ਇਸ ਜਗ੍ਹਾ ਤੇ ਜੋ ਇਸ ਜਗ੍ਹਾ ਤੇ ਕੀ ਲਿਖਿਆ ਜਾਣਾ ਹੈ, ਉਹ ਲਿਖਿਆ ਜਾਣਾ ਹੈ ਉਮੀਦਵਾਰ ਦਾ ਨਾਮ। ਜਿਸ ਤਰ੍ਹਾਂ ਲਿਖਿਆ ਜਾਏਗਾ, ਉਮੀਦਵਾਰ ਆਪਣੇ ਵੱਲੋਂ ਘੋਸ਼ਣਾ ਕਰ ਰਿਹਾ ਹੈ ਜੀ, ਮੈਂ ਕੌਮਾ ਪਾ ਕੇ ਕਰਤਾਰ ਸਿੰਘ ਸਨ of Sardara Singh, ਇਹ ਉਮੀਦਵਾਰ ਦਾ ਨਾਮ ਹੈ ਕਰਤਾਰ ਸਿੰਘ ਸਨ of Sardara Singh, ਜੋ ਕਿ ਉਕਤ ਚੋਣ ਲਈ ਉਮੀਦਵਾਰ ਹੈ। ਤੇ ਉਸ ਤੋਂ ਬਾਅਦ ਇਸ ਨੂੰ ਤੁਸੀਂ ਕੱਟ ਦੇਣਾ ਹੈ। ਇਸ ਦੁਆਰਾ ਹੁਣ ਅੱਗੇ ਜੋ ਖਾਲੀ ਆਪਣੇ ਕੋਲ ਬਲੈਂਕ ਹੈ ਉਸ ਦੇ ਵਿੱਚ ਆਪਾਂ ਲਿਖਣਾ ਹੈ ਪੋਲਿੰਗ ਏਜੰਟ ਦਾ ਨਾਮ ਜਿਸ ਨੂੰ ਉਸਨੇ ਨਿਯੁਕਤ ਕਰਨਾ ਹੈ ਜੀ। ਮੰਨ ਲਓ ਪੋਲਿੰਗ ਏਜੰਟ ਦਾ ਨਾਮ ਹੈ ਨਿੰਦਰ ਸਿੰਘ ਸਨ of Binder Singh, ਤੇ ਨਿੰਦਰ ਸਿੰਘ ਦਾ ਨਾਮ ਲਿਖ ਕੇ ਨਿੰਦਰ ਸਿੰਘ ਸਨ of Binder Singh ਵੀ ਲਿਖ ਸਕਦੇ ਹੋ, ਨਹੀਂ ਤੇ ਜੇਕਰ ਜਗ੍ਹਾ ਘੱਟ ਹੈ ਤੇ ਨਿੰਦਰ ਸਿੰਘ ਤੇ ਵਾਸੀ ਲਿਖ ਦੇਣਾ ਹੈ, ਉਸ ਦਾ ਪਤਾ ਕਿੱਥੋਂ ਦਾ ਉਹ ਹੈ, ਰਹਿਣ ਵਾਲਾ ਹੈ, ਵਾਸੀ ਜੋ ਵੀ ਪਿੰਡ ਦਾ ਉਸ ਦਾ ਨਾਮ ਲਿਖ ਦੇਣਾ ਹੈ ਜੀ ਨਾਲ। ਤੇ ਉਸ ਤੋਂ ਬਾਅਦ ਆਪਣੇ ਕੋਲ ਅਗਲੀ ਜੋ ਬਲੈਂਕ ਹੈ, ਅਗਲੇ ਵਿੱਚ ਦੇਖੋ ਕੀ ਭਰਨਾ ਹੈ ਜੀ। ਇਸ ਜਗ੍ਹਾ ਕੀ ਭਰਨਾ ਹੈ, ਜ਼ਿਲ੍ਹਾ ਪ੍ਰੀਸ਼ਦ ਦੀ ਜੋ ਚੋਣ ਉਹ ਲੜ ਰਿਹਾ ਹੈ ਉਸ ਦਾ ਨਾਮ ਭਰ ਦੇਣਾ ਹੈ, ਜਿਸ ਵੀ ਜ਼ਿਲ੍ਹਾ ਪ੍ਰੀਸ਼ਦ ਲਈ ਉਹ ਲੜ ਰਿਹਾ ਹੈ। ਜਿਸ ਤਰ੍ਹਾਂ ਮੰਨ ਲਓ ਕਿ ਉਹ ਲੜ ਰਿਹਾ ਹੈ ਸਰਾਵਾਂ ਲਈ, ਤੇ ਇਸ ਜਗ੍ਹਾ ਲਿਖ ਦੇਣਾ ਹੈ ਜ਼ਿਲ੍ਹਾ ਪ੍ਰੀਸ਼ਦ, ਕਿਉਂਕਿ ਉੱਪਰ ਵੀ ਆਪਾਂ ਦੇਖੋ ਜ਼ਿਲ੍ਹਾ ਪ੍ਰੀਸ਼ਦ ਨੂੰ ਟਿਕ ਕਰ ਦੇਣਾ ਹੈ। ਜੇਕਰ ਜ਼ਿਲ੍ਹਾ ਪ੍ਰੀਸ਼ਦ ਲਈ ਚੋਣ ਲੜ ਰਿਹਾ ਹੈ ਤੇ ਜ਼ਿਲ੍ਹਾ ਪ੍ਰੀਸ਼ਦ ਨੂੰ ਟਿਕ ਕਰ ਦੇਣਾ ਹੈ। ਜੇਕਰ ਪੰਚਾਇਤ ਸਮਿਤੀ ਲਈ ਆਪਾਂ ਜੋ ਪੋਲਿੰਗ ਏਜੰਟ ਦੀ ਨਿਯੁਕਤੀ ਕਰ ਰਹੇ ਹਾਂ ਤਾਂ ਪੰਚਾਇਤ ਸਮਿਤੀ ਜਾਂ ਇਹ ਬਲਾਕ ਸਮਿਤੀ ਨੂੰ ਟਿਕ ਕਰ ਦੇਣਾ ਹੈ। ਤੇ ਆਪਾਂ ਜ਼ਿਲ੍ਹਾ ਪ੍ਰੀਸ਼ਦ ਦੇ ਲਈ ਦੀ ਨਿਯੁਕਤੀ ਕਰ ਰਹੇ ਹਾਂ, ਨਿਯੁਕਤੀ ਜੋ ਪੱਤਰ ਹੈ ਉਹ ਦੇਖ ਰਹੇ ਹਾਂ, ਤੇ ਇਸ ਲਈ ਆਪਾਂ ਇੱਥੇ ਜ਼ਿਲ੍ਹਾ ਪ੍ਰੀਸ਼ਦ ਨੂੰ ਲਿਖ ਕੇ ਇੱਥੇ ਜ਼ਿਲ੍ਹਾ ਪ੍ਰੀਸ਼ਦ ਦਾ ਨਾਮ ਲਿਖ ਦੇਣਾ ਹੈ, ਮੰਨ ਲਓ ਸਰਾਵਾਂ, ਤੇ ਨਾਲ ਉਹ ਜ਼ਿਲ੍ਹਾ ਲਿਖ ਦੇਣਾ ਹੈ, ਕਿਹੜੇ ਜ਼ਿਲ੍ਹੇ ਦੇ ਵਿੱਚ ਇਹ ਹੋ ਰਿਹਾ ਹੈ। ਜ਼ਿਲ੍ਹਾ ਮੰਨ ਲਓ ਇਹ ਹੈ ਜੀ ਫਰੀਦਕੋਟ। ਚੋਣ ਲਈ ਡੈਸ਼ ਵਿਖੇ, ਹੁਣ ਉਸ ਜਗ੍ਹਾ ਦਾ ਨਾਮ ਲਿਖ ਦੇਣਾ ਹੈ ਜਿੱਥੇ ਚੋਣ ਹੋ ਰਹੀ ਹੈ ਜੀ। ਮੰਨ ਲਓ ਕਿ ਕੋਈ ਸਰਕਾਰੀ ਸਕੂਲ ਹੈ ਜਾਂ ਕੋਈ ਸਰਕਾਰੀ ਸੰਸਥਾ ਹੈ ਤੇ ਉੱਥੇ ਲਿਖ ਦੇਣਾ ਹੈ ਸਰਕਾਰੀ ਸੀਨੀਅਰ ਸੈਕੰਡਰੀ ਜਾਂ ਸਰਕਾਰੀ ਪ੍ਰਾਇਮਰੀ ਸਕੂਲ, ਜੋ ਵੀ ਜਿੱਥੇ ਹੋ ਰਿਹਾ ਹੈ। ਤੇ ਇੱਥੇ ਆਪਣੇ ਕੋਲ ਜੋ ਵੀ ਹੈ ਉਸ ਦਾ ਆਪਾਂ ਨਾਮ ਲਿਖ ਦੇਣਾ ਹੈ। ਮੰਨ ਲਓ ਇਸ ਦਾ ਨਾਮ ਹੈ ਜੀ ਬਹਿਬਲ, ਬਹਿਬਲ ਕਲਾਂ ਜਾਂ ਬਹਿਬਲ, ਕੁਛ ਵੀ ਨਾਮ ਹੋ ਸਕਦਾ ਹੈ। ਵਿਖੇ ਨਿਸ਼ਚਿਤ ਥਾਂ ਤੇ ਪੋਲਿੰਗ ਸਟੇਸ਼ਨ ਨੰਬਰ, ਇੱਥੇ ਪੋਲਿੰਗ ਸਟੇਸ਼ਨ ਦਾ ਨੰਬਰ ਲਿਖ ਦੇਣਾ ਹੈ। ਨੰਬਰ ਮੰਨ ਲਓ ਆਪਣੇ ਕੋਲ ਹੈ ਛਪੰਜਾ। ਵਿਖੇ ਪੋਲਿੰਗ ਏਜੰਟ ਵਜੋਂ ਹਾਜ਼ਰ ਹੋਣ ਲਈ ਨਿਯੁਕਤ ਕੀਤਾ ਜਾਂਦਾ ਹੈ, ਉਸ ਨੂੰ ਉਸਨੇ ਨਿਯੁਕਤ ਕੀਤਾ ਹੈ ਜੀ। ਕਰਤਾਰ ਸਿੰਘ ਸਨ of Sardara Singh ਨੇ ਨਿੰਦਰ ਸਿੰਘ ਵਾਸੀ ਡੈਸ਼ ਨੂੰ ਜ਼ਿਲ੍ਹਾ ਪ੍ਰੀਸ਼ਦ ਚੋਣ ਲਈ ਇਸ ਵਿਖੇ ਇਸ ਪੋਲਿੰਗ ਸਟੇਸ਼ਨ ਤੇ ਨਿਯੁਕਤ ਕੀਤਾ ਹੈ। ਤੇ ਇਸ ਜਗ੍ਹਾ ਤੇ ਆਪਣੇ ਕੋਲ ਸਥਾਨ ਆ ਜਾਏਗਾ। ਸਥਾਨ ਤੁਸੀਂ ਉਸੇ ਹੀ ਪੱਤਰਾ ਪਾ ਦੇਣਾ ਹੈ। ਮੰਨ ਲਓ ਬਹਿਬਲ ਕਲਾਂ ਹੈ ਤੇ ਤੁਸੀਂ ਇੱਥੇ ਬਹਿਬਲ ਕਲਾਂ ਭਰ ਦੇਣਾ ਹੈ। ਇਸ ਜਗ੍ਹਾ ਤੇ ਤੁਸੀਂ ਆਪਣਾ ਡੇਟ ਪਾ ਦੇਣੀ ਹੈ ਤੇ ਇਸ ਜਗ੍ਹਾ ਉਮੀਦਵਾਰ ਦੇ ਹਸਤਾਖਰ ਹੋਣਗੇ, ਚੋਣ ਏਜੰਟ ਦੇ ਹਸਤਾਖਰ ਨਹੀਂ ਹੈ। ਇਸ ਜਗ੍ਹਾ ਉਮੀਦਵਾਰ ਦੇ ਹਸਤਾਖਰ ਹੋਣਗੇ ਜੀ। ਉਸ ਤੋਂ ਬਾਅਦ ਨੀਚੇ ਮੈਂ ਅਜਿਹੇ ਪੋਲਿੰਗ ਏਜੰਟ ਵਜੋਂ ਕੰਮ ਕਰਨ ਲਈ ਸਹਿਮਤ ਹਾਂ। ਇਹ ਸਹਿਮਤੀ ਕਿਸ ਨੇ ਦਿੱਤੀ ਹੈ ਜੀ? ਪੋਲਿੰਗ ਏਜੰਟ ਨੇ। ਇਸ ਜਗ੍ਹਾ ਪੋਲਿੰਗ ਏਜੰਟ ਦੇ ਸਾਈਨ ਹੋਣਗੇ ਤੇ ਇਸ ਜਗ੍ਹਾ ਫਿਰ ਉਸ ਤਰ੍ਹਾਂ ਸਥਾਨ ਬਹਿਬਲ ਕਲਾਂ ਤੇ ਨਾਲ ਹੀ ਇਸ ਜਗ੍ਹਾ ਮਿਤੀ ਆ ਜਾਏਗੀ ਜੀ। ਹੁਣ ਨੀਚੇ ਦੇਖੋ, ਆਪਣੇ ਕੋਲ ਪੋਲਿੰਗ ਏਜੰਟ ਦੇ ਬਿਆਨ ਉੱਤੇ ਹਸਤਾਖਰ ਪ੍ਰਾਈਜ਼ ਪ੍ਰੈਜ਼ਾਈਡਿੰਗ ਅਫਸਰ ਦੇ ਸਾਹਮਣੇ ਕੀਤੇ ਜਾਣਗੇ। ਮੈਂ ਇਸ ਦੁਆਰਾ ਐਲਾਨ ਕਰਦਾ ਹਾਂ ਕਿ ਉਕਤ ਚੋਣ ਮੈਂ ਪੰਜਾਬ ਰਾਜ ਚੋਣ ਕਮਿਸ਼ਨ ਐਕਟ ਉੱਨੀ ਸੌ ਚੁਰਾਨਵੇਂ ਪੜ੍ਹ ਲਿਆ ਹੈ ਤੇ ਮੈਨੂੰ ਪੜ੍ਹ ਕੇ ਜਾਂ ਸੁਣਾ ਦਿੱਤਾ ਗਿਆ ਹੈ, ਦੁਆਰਾ ਵਰਜਿਤ ਕੋਈ ਕੰਮ ਨਹੀਂ ਕਰਾਂਗਾ। ਤੇ ਫਿਰ ਇਸ ਜਗ੍ਹਾ ਤੇ ਪੋਲਿੰਗ ਏਜੰਟ ਨੇ ਆਪਣੇ ਸਾਈਨ ਕਰ ਦੇਣੇ ਹਨ, ਮਿਤੀ ਪਾ ਦੇਣੀ ਹੈ ਇਸ ਜਗ੍ਹਾ ਜੀ। ਦੇਖੋ, ਇਸ ਜਗ੍ਹਾ ਮਿਤੀ ਪਾਈ ਹੋਏਗੀ। ਫਿਰ ਮੇਰੇ ਸਾਹਮਣੇ ਹਸਤਾਖਰ ਕੀਤੇ ਗਏ ਹਨ, ਇਸ ਜਗ੍ਹਾ ਮਿਤੀ ਪਾ ਦੇਣੀ ਹੈ ਜੀ। ਮਿਤੀ ਪਾ ਕੇ ਤੇ ਇਸ ਜਗ੍ਹਾ ਪ੍ਰੈਜ਼ਾਈਡਿੰਗ ਅਫਸਰ ਨੇ ਆਪਣੇ ਸਾਈਨ ਕਰ ਦੇਣੇ ਹਨ ਜੀ। ਤੇ ਹੋਪ ਹੈ ਸਾਥੀਓ, ਤੁਹਾਨੂੰ ਸਾਰੀ ਜੋ ਜਾਣਕਾਰੀ ਦਿੱਤੀ ਹੈ ਅੱਛੀ ਤਰ੍ਹਾਂ ਸਮਝ ਲੱਗ ਗਈ ਹੋਏਗੀ। ਜੇਕਰ ਵੀਡੀਓ ਤੁਹਾਨੂੰ ਅੱਛੀ ਲੱਗੀ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਹੈ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ ਹੈ ਜੀ। ਤੇ ਹੁਣ ਆਪਾਂ ਮਿਲਾਂਗੇ ਇੱਕ ਨਵੀਂ ਵੀਡੀਓ ਵਿੱਚ ਇੱਕ ਨਵੀਂ ਜਾਣਕਾਰੀ ਲੈ ਕੇ। ਉਦੋਂ ਤੱਕ ਲਈ ਧੰਨਵਾਦ।